ਗੁਰਦਵਾਰਾ ਜੀ ਅਗਰ ਆਪ ਉਸੇ ਸਤਿ ਸ਼੍ਰੀ ਅਕਾਲ ਜੀ ਜੇਪੀ ਸਰਕਾਰ ਗੁਰਦਵਾਰਾ ਜੀ ਜੇਪੀ ਸਰਕਾਰ ਸਤਿ ਸ਼੍ਰੀ ਅਕਾਲ ਜੀ ਮੋਦੀ ਸਰਕਾਰ ਗੁਰਦਵਾਰਾ ਜੀ ਮੋਦੀ ਸਰਕਾਰ ਕੀ ਹੋਇਆ ਮੋਦੀ ਬੋਇਆ ਆ ਕੀ ਹੋਇਆ ਮੋਦੀ ਬੋਇਆ ਆ ਕੀ ਹੋਇਆ ਮੋਦੀ ਬੋਇਆ ਕਰੋ ਸਿਆਪਾ ਹਾਏ ਹਾਏ ਕਰੋ ਸਿਆਪਾ ਹਾਏ ਹਾਏ ਕਰੋ ਸਿਆਪਾ ਹਾਏ ਹਾਏ ਸਭ ਨੂੰ ਇਹ ਮੌਕੇ ਜਾਣਦੇ ਹੈ ਕਿ ਕੇਂਦਰ ਵਿੱਚ ਜਿਹੜੀ ਜੇਪੀ ਸਰਕਾਰ ਨੂੰ ਬਣੇ ਨੂੰ ਮਾਹੌਲ ਬੱਸ ਆ ਗਿਆ ਹੈ ਜਦੋਂ ਕੰਪਲੈਕਸ ਰਖਾਲ ਹੋ ਗਏ ਨੇ ਇਹਦੇ ਵਿੱਚ ਜਿਹੜਾ ਹੈਗਾ ਅੱਜ ਸਾਡਾ ਦੇਸ਼ ਉਸ ਕੰਡੇ ਤੇ ਆ ਗਿਆ ਹੈਗਾ ਹਰ ਪਾਸੇ ਜਿਹੜਾ ਅਲੱਗ-ਜੱਗ ਦਾ ਮਾਹੌਲ ਹੋਇਆ ਹੈਗਾ ਹਰ ਪਾਸੇ ਲੁੱਟ ਕਿਸੁੱਟ ਹੈਗੀ ਹੈ ਹਰ ਪਾਸੇ ਜਿਹੜੀ ਆਪਾਂ ਦੇਖੀ ਬੇਈਮਾਨੀ ਵੱਧ ਗਈ ਹੈ ਜੀਾ ਵਿਸ਼ਟਾਚਾਰ ਵੱਧ ਗਿਆ ਹੈਗਾ ਔਰ ਬੇਸ਼ੱਕ ਜੇ ਦੇਖੀ ਤਾਂ ਤਰੱਕੀ ਦੇ ਵਿਕਾਸ ਤੇ ਜੋ ਕਿ ਮੋਦੀ ਸਾਹਿਬੇ ਕੰਦੇ ਸੀਗੇ ਕਿ ਬੀਜੇਪੀ ਦੇ ਵਿੱਚ ਬਹੁਤ ਵਿਕਾਸ ਹੋਇਆ ਜਿਹਾ ਗੁਜਰਾਤ ਮਾਡਲ ਸੀਗਾ ਸਾਰੇ ਦੇਸ਼ ਵਿੱਚ ਖੇਲ ਹੋ ਗਿਆ ਹੈਗਾ ਕਿਉਂਕਿ ਅਪਾ ਦੇਖੀਏ ਤਾਂ ਅੱਜ ਜਿਹੜਾ ਹੈਗਾ ਜਗਾ ਜਗਾ ਤੇ ਜਿਹੜਾ ਹੈਗਾ ਜਿੱਥੇ ਜਿਹੜਾ ਭ੍ਰਿਸ਼ਟਾਚਾਰ ਕਰਨ ਜਿਹੜਾ ਹੈਗਾ ਬੇਸ਼ਕਤੀ ਕੋਲ ਹੈਗਾ ਬੇਸ਼ਕਤੀ ਸਰਕਾਰੀ ਬਿਲਡਿੰਗ ਹੈਗੀ ਆ ਬੇਸ਼ਕਤੀ ਬਹੁਤ ਹੈਗੇ ਨੇ ਉਹ ਸਾਰੇ ਜਿਹੜੇ ਗਿਰ ਗਏ ਹੈਗੇ ਨੇ ਇਸ ਪੰਜਾਬ ਦਾ ਜਿਹੜਾ ਬੋਧੀ ਦਾ ਜਿਹੜਾ ਮਾਡਲ ਸੀਗਾ ਜਿਹੜਾ ਗ੍ਰਾਂਤ ਵਿਕਾਸ ਜਿਹੜਾ ਮਾਡਲ ਉਹ ਫੇਲ ਹੋ ਗਿਆ ਹੈਗਾ ਅਨ ਅੱਜ ਦੇਖੀਏ ਤਾਂ 2 ਮਹੀਨੇ ਦੇ ਵਿੱਚ ਬੀਜੇਪੀ ਜੋ ਹਾਲਾਤ ਹੋ ਗਈ ਹੈਗੀ ਆ ਤੋ ਬੀਜੇਪੀ ਜਿਹੜੀ ਹੈਗੀ ਆ ਉਹ ਇੰਟਰਨੈਸ਼ਨਲ ਲੈਵਲ ਤੇ ਵੀ ਆ ਨੈਸ਼ਨਲ ਲੈਵਲ ਤੇ ਬੀਜੇਪੀ ਦਾ ਜਿਹੜਾ ਪਤਨ ਸ਼ੁਰੂ ਹੋ ਗਿਆ ਚਾਰ ਸਟੇਟਾਂ ਦੇ ਵਿੱਚ ਜਿਹੜੀਆਂ ਇਲੈਕਸ਼ਨ ਹੋਣ ਜਾ ਰਹੀਆਂ ਉਹਦੇ ਵਿੱਚ ਸਾਰਿਆਂ ਦੇ ਸਾਹਮਣੇ ਆ ਜਾਣਾ ਹੈਗਾ ਅੱਜ ਹਰਿਆਣਾ ਦੀ ਗੱਲ ਕਰੀਏ ਚੱਪੂ ਐਨਡੀ ਪੀ ਵਿੱਚ ਗੱਲ ਕਰੀਏ ਤੇ ਜਿਹੜਾ ਹੈਗਾ ਕੇਂਦਰ ਸਰਕਾਰ ਜਬ ਬੀਜੇਪੀ ਸਰਕਾਰ ਜਿਹੜੀ ਹੈਗੀ ਆ ਜਾਂ ਪ੍ਰਧਾਨ ਮੰਤਰੀ ਹੈਗੇ ਨੇ ਮੋਦੀ ਸਾਹਿਬ ਜਾਂ ਅਮੇਸ਼ਾ ਜੀ ਹੋਮਨਿਸਟਰ ਹੈਗੇ ਨੇ ਅਜੋਨਾ ਦਾ ਇਹ ਹੌਸਲਾ ਨਹੀਂ ਪੈਂਦਾ ਹੈਗਾ ਕਿ ਉਹ ਉਸ ਸਿਸਟਮ ਵਿਚ ਜਾ ਕੇ ਕੰਮ ਨਹੀਂ ਕਰ ਸਕਿਆ ਇਹਦਾ ਮਾੜਾ ਹੈ ਇਸ ਕਰਕੇ ਕਿ ਇਹਨਾਂ ਨੇ ਦਸਾਂ ਸਾਲਾਂ ਦੇ ਵਿੱਚ ਜਿਹੜਾ ਹੈਗਾ ਸਾਰੇ ਦੀਚ ਤੋਂ ਲੁੱਟਿਆ ਹੈਗਾ ਔਰ 3D CBI ਦਾ ਜਿਹੜਾ ਇਸਤੇਮਾਲ ਕਰਕੇ ਜਿਹੜਾ ਹੈਗਾ ਇਹਨਾਂ ਨੇ ਆਪੀਛੀ ਅਵਾਜ਼ ਜਿਹੜੀ ਕੋਸ਼ਿਸ਼ ਕੀਤੀ ਹੈ ਅੱਜ ਦੇ ਸਮੇਂ ਜਿਹੜੀ ਹੁਣ ਪ੍ਰੈਜ਼ੈਂਟ ਜਿਹੜਾ ਆਏਗਾ ਪਾਰਲੀਮੈਂਟ ਹੈਗੀ ਉਹਦੇ ਵਿੱਚ ਇਹਨਾਂ ਨੇ ਰੰਗਨਾ ਜਿਹੜੀ ਆਪਣੇ ਹੀਰੋਇਨ ਹੈਗੀ ਆ ਤੇ ਦੂਸਰੇ ਜਿਹੜੇ ਹੈਗੇ ਨੇ ਆਪਣੇ ਪਿੱਤੂ ਸਾਹਿਬ ਹੈਗਾ ਜਿਨ੍ਹਾਂ ਨੂੰ ਮਨਿਸਟਰੀ ਦਿੱਤੀ ਹੈ ਕਾਂਗਰਸ ਛੱਡ ਕੇ ਜਿਹੜੇ ਗਏ ਨੇ ਉਹਨਾਂ ਨੂੰ ਮਨਿਸਟਰੀ ਨਾਲ ਨਵਾਜਿਆ ਗਿਆ ਹੈਗਾ ਤਾਂ ਉਹ ਦੋਨੇ ਜਿਹੜਾ ਹੈਗਾ ਰਾਹੁਲ ਗਾਂਧੀ ਜੀ ਦੇ ਪ੍ਰਤੀ ਜਿਹੜਾ ਭੰਡੇ ਪ੍ਰਚਾਰ ਕਰ ਰਹੇ ਨੇ ਪਰ ਉਹਨਾਂ ਨੂੰ ਅਤਵਾਦੀ ਦੱਸਦੇ ਹੈ ਕਹਿੰਦੇ ਉਹ ਸਾਰੇ ਜਾਣਦੇ ਹੈਗੇ ਕਿ ਸਾਡੇ ਦੇਸ਼ ਦੀ 70 ਖੰਡ ਦੀ 70 ਜਿਹੜਾ ਹੈਗਾ ਉਹ ਕੱਲਾ ਜਿਹੜਾ ਹੈਗਾ ਗਾਂਧੀ ਪਰਿਵਾਰ ਹੈਗਾ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਹੈਗੀਆਂ ਇਹ ਭਾਜਪਾ ਤੋਂ ਦਾਤਵੇ ਕੋਈ ਬੰਦਾ ਕਿਸ ਨੇ ਕੁਰਬਾਨੀ ਦਿੱਤੀ ਹੈਗੀ ਇਤਿਹਾਸ ਚ ਜਿਹੜਾ ਹੈਗਾ ਉਹਨਾਂ ਨੂੰ ਅਤਵਾਦੀ ਦੱਸਦੇ ਨੇ ਤੁਸੀਂ ਕਰਕੇ ਅੱਜ ਦਾ ਜਿਹੜਾ ਇਹ ਕਿ ਲਾ ਫੁਕੇ ਆ ਗਿਆ ਮੋਦੀ ਸਾਹਿਬ ਦਾ ਇਹ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਇਹ ਜਿਹੜੇ ਜੰਗਲੀ ਹੈਗੀ ਆ ਇਹ ਆਜਾਨੀ ਆਰਮੀ ਦੇ ਗਰੁੱਪ ਰਾਹੀਂ ਜਿਹੜਾ ਹੈਗਾ ਜਿਸ ਨੂੰ ਲੱਤਣਾ ਚਾਹੀਦੀ ਹੈ ਕਿ ਇਸ ਕਰਕੇ ਸਾਨੂੰ ਸਾਰਿਆਂ ਨੂੰ ਲਾਮਬਦ ਹੋਣਾ ਚਾਹੀਦਾ ਹੈ ਚਾਰੇ ਜ਼ੋਰ ਇਲੈਕਸ਼ਨ ਸਟੇਟ ਵਿੱਚ ਚੱਲ ਜਾਰੀ ਹੈ ਉਹਨਾਂ ਵਿੱਚ ਅਸ਼ਿਕਾ ਕਪਾ ਸਰ ਜਾਨਦੇਗਾ ਕਿ ਬਹੁਤ ਟਕਰਾਸ਼ ਹੋਵੇਗਾ ਮੈਂ ਉਮੀਦ ਕਰਦਾ ਹਾਂ ਕਿ ਹੌਨ ਵਾਲੇ ਸਮੇਂ ਵਿੱਚ ਜਿਹੜੇ ਲੋਕ ਲਾਮਬਦ ਹੋ ਕੇ ਨਾ ਜਿਹੜਾ ਹੈਗਾ ਇਹਨਾਂ ਨੂੰ ਤਫਾ ਲੌਂਗੇ ਔਨ ਵਾਲੇ ਸੋਚ ਵਿੱਚ ਜਿਹੜਾ ਹੈਗਾ ਦੇਸ਼ ਵਿੱਚ ਜਿਹੜਾ ਹੈਗਾ ਕੀ ਕਰ ਅੱਜ ਬੀਜੇਪੀ ਤੋਂ ਵਕਤ ਹੋ ਜਾਂਦੇ ਹੈਗੇ ਔਰ ਔਨ ਵਾਲੇ ਸਮੇਂ ਵੀ ਦਰੰਕ ਕਰ ਰਹਾ ਹੈ ਕੋ ਬੀਜੇਪੀ ਮੁਖਤ ਜਿਹੜਾ ਹੈਗਾ ਭਾਰਤ ਦੇ ਸੁਧਾਰਨਾ ਹੈਗਾ ਤਾਂ ਜੋ ਔਨ ਵਾਲੇ ਸਮੇਂ ਵਿੱਚ ਅਸੀਂ ਦੇਸ਼ ਉਹ ਪੁਰਾਣੀ ਬੁਲੰਦੀਆਂ ਤੇ ਲੈ ਕੇ ਜਾ ਸਕੀਏ ਜੋ ਪੁਰਾਣੇ ਸਮੇਂ ਵਾਂਗ ਸਾਡਾ ਦੇਸ਼ ਮਸ਼ਹੂਰ ਹੁੰਦਾ ਸੀਗਾ ਤੁਹਾਡਾ ਮੈਂ ਬਹੁਤ ਫਿਰ ਸਾਰੇ ਕਾਂਗਰਸ ਪਾਰਟੀ ਵਰਕਰ ਦਾ ਧੰਨਵਾਦ ਕਰਦਾ ਕਿ ਬਹੁਤ ਸ਼ੋਰਟ ਨੋਟਿਸ ਤੇ ਆ ਕੇ ਉਹਨਾਂ ਨੇ ਆ ਕੇ ਇਸ ਜਿਹੜਾ ਅਰਥਿਕ ਇਸ ਜਿਹੜਾ ਮਤਲਬ ਇਸ ਜਿਹੜਾ ਉਹਨੂੰ ਪਛਾਣਨ ਕਿ ਸੰਭਲਿਆ ਕਾਜ ਵੀ ਹਾਜ਼ਿਰ ਵਾਈ ਇਹ ਇੱਕ ਚ ਹੈ